ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਦੇ ਵਿੱਚ ਆਪਾਂ ਦੱਸਣ ਜਾ ਰਹੇ ਹਾਂ ਕਿ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਵਿਖੇ ਦੋ ਨਿਸ਼ਾਨ ਸਾਹਿਬ ਕਿਉਂ ਲਾਏ ਗਏ ਹਨ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਇਤਿਹਾਸ ਦੀ ਧਰਤੀ ਸ੍ਰੀ ਹਜ਼ੂਰ ਸਾਹਿਬ ਨਾਂਦੇੜ, ਜਿੱਥੇ ਸ੍ਰੀ Guru Gobind Singh Ji ਨੇ ਆਪਣੇ ਸੰਸਾਰਿਕ ਜੀਵਨ ਦੇ ਆਖਰੀ ਪਲ ਬਿਤਾਏ ਸਨ। ਇੱਥੇ ਹੀ ਗੁਰੂ ਸਾਹਿਬ ਜੀ ਨੇ ਪਵਿੱਤਰ ਬਾਣੀ ਦੇ ਰਾਹੀਂ ਸਦਾ ਲਈ ਇਹ ਅਮਰ ਹੁਕਮ ਦੇ ਦਿੱਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨੋ। ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਧਰਤੀ ਤੇ ਲੱਗੇ ਦੋ ਨਿਸ਼ਾਨ ਸਾਹਿਬ ਇਹ ਸਿਰਫ ਦੋ ਝੰਡੇ ਹੀ ਨਹੀਂ ਹਨ, ਇਹ ਸਾਡੀ ਰੂਹ ਦੇ ਰੰਗ ਹਨ। ਇਹ ਸਾਨੂੰ ਦਰਸਾਉਂਦੇ ਹੈ ਗੁਰੂ ਦੀ ਮੀਰੀ ਅਤੇ ਪੀਰੀ। ਇੱਕ ਪਾਸੇ ਰਾਜਸ਼ਾਹੀ ਸ਼ਾਨ ਅਤੇ ਦੂਸਰੇ ਪਾਸੇ ਰੂਹਾਨੀ ਅਡੋਲਤਾ। ਹਜ਼ੂਰ ਸਾਹਿਬ ਦੇ ਨਿਸ਼ਾਨ ਸਾਨੂੰ ਦੱਸਦੇ ਹਨ ਕਿ ਸਿੱਖ ਸਿਰਫ ਨਾ ਹੀ ਇੱਕ ਭਗਤ ਹੈ, ਸਗੋਂ ਜੁਝਾਰੂ ਸੰਤ ਸਿਪਾਹੀ ਵੀ ਹੈ। ਸੰਗਤ ਜੀ, ਅੱਜ ਵੀ ਹਜ਼ੂਰ ਸਾਹਿਬ ਨਾਂਦੇੜ ਵਿਖੇ ਨਿਹੰਗ ਸਿੰਘ ਫੌਜਾਂ ਗੁਰੂ ਦੀ ਮਰਿਆਦਾ ਅਨੁਸਾਰ ਸ਼ਸਤਰ ਪਹਿਨ ਕੇ ਸੇਵਾ ਕਰਦੀਆਂ ਹਨ, ਬਾਣੀ ਬਹਾਦਰੀ ਤੇ ਬਾਣੇ ਦੀ ਰੀਤ ਨੂੰ ਨਿਭਾਉਂਦੀਆਂ ਹਨ। ਇਹ ਦੋ ਨਿਸ਼ਾਨ ਸਾਡੇ ਮਨ ਨੂੰ ਹਰ ਰੋਜ਼ ਗੁਰੂ ਨਾਲ ਜੋੜਦੇ ਹਨ ਅਤੇ ਸਾਨੂੰ ਯਾਦ ਦਿਲਾਉਂਦੇ ਹਨ ਕਿ ਅਸੀਂ ਖਾਲਸੇ ਹਾਂ। ਰਾਜ ਯੋਗ ਵੀ ਸਾਡੇ ਕੋਲ ਹੈ ਅਤੇ ਰੂਹਾਨੀ ਯੋਗ ਵੀ। ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇਸ ਤਰ੍ਹਾਂ ਦੀਆਂ ਹੋਰ ਰੂਹਾਨੀ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਚਾਹਵਾਨ ਸੰਗਤਾਂ ਰੂਹਾਨੀ ਸਾਖੀਆਂ ਸੁਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।